ਦੋਸਤੋ, ਸਵਾਗਤ ਆ ਆਪਣੇ ਜਟਾਣਾ ਫਾਰਮਰ YouTube channel ਤੇ। ਲਓ ਵੀ ਦੋਸਤੋ, ਅੱਜ ਦੀ ਮੰਡੀ ਮਾਨਸਾ ਪਸ਼ੂ ਮੰਡੀ, ਜਿਹੜੀ ਕਿ ਤੁਹਾਨੂੰ ਪਤਾ ਵੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਹਨਾ। ਤੇ ਅੱਜ ਹੈਗੀ ਆ ਤਰੀਕ ਪੰਜ ਇੱਕ ਚਾਰ ਦੋ ਹਜ਼ਾਰ ਚੌਵੀ, ਤੇਰਾਂ ਮਾਨਸਾ ਪਸ਼ੂ ਮੰਡੀ ਆਪਾਂ ਕਵਰ ਕਰਨ ਪਹੁੰਚੇ ਹਾਂ। ਤੇ ਆਪਾਂ ਦੂਜੇ ਸੂਏ ਦੀ ਝੋਟੀ ਤੋਰ ਕੇ ਦਿਖਾਉਣੇ ਆ, ਤਾਜੀ ਸੂਈ ਹੋਈ ਆ ਜਮਾ ਬਿਲਕੁਲ। ਪਹਿਲਾਂ ਤੁਸੀਂ ਪਿੱਠ ਪੁੜੇ ਦੀ ਤੇ ਆਰਡਰ ਕੁਆਲਿਟੀ ਦੇਖੋ ਤੁਸੀਂ, ਥਣਾ ਥੁਣਾ ਦਾ ਗੈਪ ਬਹੁਤ ਸੋਹਣਾ। ਮਾੜੀ ਲੰਮੀ ਤੋਰੀ ਹੋਰ। ਥਣਾ ਥੁਣਾ ਦਾ ਗੈਪ ਬਹੁਤ ਹੈਗਾ ਤੇ ਥਣ ਵੀ ਚਾਰੇ ਐ ਇੱਕੋ ਜਿਹਾ ਦੇਖ ਸਕਦੇ ਹੋ ਤੁਸੀਂ। ਪੂਰੀ ਬਾਡੀ ਬੰਤ ਦੀ ਚੰਗੀ ਆ ਮੱਝ ਇਹ ਝੋਟੀ। ਥਣਾ ਥੁਣਾ ਦਾ ਸਾਈਜ਼ ਵੀ ਬਹੁਤ ਸੋਹਣਾ ਹੈਗਾ ਤੇ ਚੰਗੇ ਦੁੱਧ ਵਾਲੀ ਲੱਗਦੀ ਆ। ਆ ਜਾ ਬਾਈ, ਮੋੜ ਲਿਆ ਕਰਾਂ। ਬਾਕੀ ਆਪਾਂ ਡਿਟੇਲ ਬਾਈ ਤੋਂ ਤੁਹਾਨੂੰ ਸਾਰੀ ਲੈ ਕੇ ਦਿੰਦੇ ਆ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ। ਦੂਜੇ ਸੂਏ ਬਾਈ ਦਾਦਾ ਸੂਈ ਆ, ਤਾਜੀ ਸੂਈ ਹੋਈ ਆ। ਸਾਈਡ ਤੋਂ ਥਣ ਹਵਾਨਾ ਦੇ ਸਕਦਾ, ਬਹੁਤ ਜ਼ਬਰਦਸਤ ਜਿਹੜਾ ਆਰਡਰ ਆਰਡਰ ਬਣਾਇਆ ਹੋਇਆ ਮੱਝ ਨੇ, ਦੇ ਸਕਦੇ ਹੋ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਆਂ ਡਿਟੇਲ ਚ ਲੈ ਕੇ ਦਿੰਦੇ ਆ ਤੁਹਾਨੂੰ ਸਾਰੀ ਗੱਲਬਾਤ ਪਾਉਂਦੇ ਆ। ਤੇ ਇਧਰੋਂ ਦੇਖ ਸਕਦੇ ਹੋ ਤੁਸੀਂ ਹਨਾ, ਸਾਈਜ਼ ਸੂਜ ਠੀਕ ਆ, ਥਣਾ ਦਾ ਗੈਪ ਵੀ ਬਹੁਤ ਹੈਗਾ। ਬਾਕੀ ਇਧਰੋਂ ਸਾਈਡ ਤੋਂ ਦੇਖ ਸਕਦੇ ਹੋ, ਪੂਰਾ ਵਧੀਆ ਆਰਡਰ ਬਣਾਇਆ ਹੋਇਆ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਡਿਟੇਲ ਤੁਹਾਨੂੰ ਸਾਰੀ ਲੈ ਕੇ ਦਿੰਦੇ ਆ। ਬਾਕੀ ਫੋਨ ਤੇ ਗੱਲਬਾਤ ਬਾਈ ਨਾਲ ਕਰ ਲਿਓ ਜੇ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ। ਤੇ ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਕਿਸੇ ਵੀ ਤਰ੍ਹਾਂ ਦਾ ਤੁਸੀਂ ਪਸ਼ੂ ਖਰੀਦਣਾ ਤਾਂ ਬਾਈ ਤੋਂ ਤਸੱਲੀ ਕਰਕੇ ਘਰੋਂ ਜਿਹੜਾ ਖਰੀਦ ਸਕਦੇ ਹੋ। ਖੜ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ?
ਵਧੀਆ ਬਾਈ, ਵਧੀਆ।
ਠੀਕ ਆ, ਆਪਣਾ ਨਾਮ?
ਬਾਈ ਮੇਰਾ ਨਾਮ ਧਰਵਿੰਦਰ ਸਿੰਘ।
ਧਰਵਿੰਦਰ ਸਿੰਘ, ਪਿੰਡ?
ਭਾਈ ਦੇਸਾ ਬਾਈ।
ਭਾਈ ਦੇਸਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਜੀ।
ਠੀਕ ਆ ਬਈ, ਆਪ ਝੋਟੀ ਦੀ ਗੱਲ ਕਰੀਏ ਆਪਾਂ, ਕਿੰਨੇ ਸੂਏ ਸੂਈ ਆ?
ਦੂਜੇ ਸੂਏ ਸੂਏ, ਕੱਲ ਹੀ ਸੂਈ ਆ ਬਾਈ।
ਕੱਲ ਹੀ ਸੂਈ ਆ, ਮਗਰ ਬੱਚਾ ਕੱਟਾਗਾ?
ਕੱਟਾ ਬਾਈ, ਕੱਟਾ।
ਠੀਕ ਆ। ਤੇ ਬਈ ਦੁੱਧ ਦੀ ਗੱਲ ਕਰੀਏ ਹੁਣ, ਦੁੱਧ ਕੀ ਰ- ਇਹਦੇ ਥੱਲੇ?
ਦੁੱਧ ਤਾਂ ਯਾਰ ਮਾਲਕ ਨੇ ਚੌਦਾਂ ਪੰਦਰਾਂ ਕਿਲੋ ਕੀਤੀ ਹੈ ਬਾਈ।
ਠੀਕ ਆ, ਮਾਲਕ ਨੇ ਚੌਦਾਂ ਠੀਕ ਆ, ਠੀਕ ਆ।
ਕੱਢੂ ਵੀ।
ਬ- ਮੰਨ ਲਓ ਵੀ ਬਾਡੀ ਬੰਤ ਚੰਗੀ ਆ ਨਾ, ਆਰਡਰ ਆਰਡਰ ਵੀ ਵਧੀਆ ਬਣਾਇਆ ਹਨਾ, ਲੇਵਾ ਲੂਵਾ ਚੰਗਾ ਮੱਝ ਦਾ।
ਚੰਗੀ ਆ ਬਾਈ।
ਠੀਕ ਆ। ਤੇ ਬਾਈ ਰੇਟ ਦੀ ਗੱਲ ਕਰੀਏ ਫਿਰ? ਰੇਟ ਇੱਕ ਚਾਲੀ, ਲੈਣ ਦੇਣਾ?
ਚਾਲੀ ਆ ਬਾਈ। ਲੈਣ ਕੋਈ ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ ਜੇ ਕੋਈ ਵੀਡੀਓ ਦੇਖ ਕੇ ਆਇਆ, ਵਧੀਆ ਖੁੱਲਾ ਮਾਨਤਾਨ ਹੋ ਜਾਊ।
ਖੁੱਲਾ ਮਾਨਤਾਨ ਕਰਾਂਗੇ, ਖੁਸ਼ ਕਰਕੇ ਤੋਰਾਂਗੇ।
ਠੀਕ ਆ, ਠੀਕ ਆ, ਠੀਕ ਆ। ਤੇ ਨੰਬਰ ਬੋਲ ਦੇ ਆਪਣਾ ਇੱਕ ਵਾਰੀ।
ਨੰਬਰ ਸਤਾਸੀ ਦੋ ਸੌ ਨੱਬੇ ਤੀਹ ਛੇ ਸੌ ਨੱਬੇ।
ਸਤਾਸੀ ਦੋ ਸੌ ਨੱਬੇ ਤੀਹ ਛੇ ਸੌ ਨੱਬੇ। ਠੀਕ ਆ। ਲੈ ਵੀ ਇਹ ਬਾਈ ਦਾ ਨੰਬਰ ਆ, ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਘਰੇ ਵੀ ਹੋਰ ਪਸ਼ੂ ਚੰਗੇ ਹੁੰਦੇ ਆ ਬਾਈ ਕੋਲੇ। ਤੇ ਥਣ ਲੇਵਾ ਦੀ ਚੰਗੀ ਆ ਮੱਝ, ਤੁਹਾਨੂੰ ਇੱਕ ਵਾਰੀ ਆਪਾਂ ਚੈੱਕ ਆਊਟ ਕਰਾ ਦਿੰਦੇ ਹਾਂ। ਕੋਈ ਬਾਜ਼ਾਰ ਵੀ ਨਹੀਂ ਲੱਗਾ, ਬਾਈ ਕਹਿੰਦਾ ਕੱਲ ਹੀ ਸੂਈ ਹੋਈ ਆ। ਬਾਕੀ ਦੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਜੋ ਫਿਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਪਸ਼ੂਆਂ ਦੀ ਡਿਟੇਲ ਜਿਹੜੀ ਬਾਈਆਂ ਤੋਂ ਲੈ ਕੇ ਦਿੰਨੇ ਆ ਕਿ ਕਰਦੇ ਆ ਗੱਲਬਾਤ ਵੀ ਕੀ ਭਾਅ ਬਣਤੇ ਰਹਿੰਦੇ ਅੱਜ ਦੀ ਮੰਡੀ ਦੇ। ਬਣੇ ਰਹੋ ਲਾਸਟ ਤੱਕ। ਤੁਹਾਨੂੰ ਇੱਕ ਆਪਾਂ ਝੋਟੀ ਬਾਈਆਂ ਦੀ ਤੋਰ ਕੇ ਦਿਖਾਉਣੇ ਆ, ਪਿੱਠ ਪੁੜੇ ਦੀ ਤੇ ਬਾਡੀ ਸਟਰਕਚਰ ਦੀ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਥਣ ਹਵਾਨੇ ਦੀ ਝੋਟੀ ਹੈਗੀ। ਬਾਕੀ ਆਪਾਂ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਪਹਿਲਾਂ ਸਾਈਡ ਤੋਂ ਤੁਸੀਂ ਥਣ ਹਵਾਨਾ ਦੇਖੋ ਤੁਸੀਂ, ਆਰਡਰ ਕੁਆਲਿਟੀ ਬਹੁਤ ਸੋਹਣੀ ਆ ਝੋਟੀ ਦੀ, ਦੇਖੋ ਤੁਸੀਂ ਬਾਡੀ ਬਣਤਰ ਦੀ ਦੇਖ ਸਕਦੇ ਹੋ। ਤੇ ਬਾਕੀ ਆਜੋ, ਬਾਈ ਕੋਲੇ ਦੋ ਤਿੰਨ ਮੱਝਾਂ ਗਈਆਂ, ਦੋਨਾਂ ਤਿੰਨਾਂ ਦੀ ਆਪਾਂ ਡਿਟੇਲ ਲੈ ਕੇ ਦੇਵਾਂਗੇ। ਪਹਿਲਾਂ ਤੁਹਾਨੂੰ ਆਹ ਮੱਝ ਦੀ ਆਪਾਂ ਡਿਟੇਲ ਲੈ ਕੇ ਦਿੰਦੇ ਆ ਵੀ ਕੀ ਮਾਲ ਮੁੱਲ ਕਰਦਾ। ਚੰਗੇ ਥਣ ਹਵਾਨੇ ਦੀ, ਚੰਗੇ ਆਰਡਰ ਕੁਆਲਿਟੀ ਦੀ ਝੋਟੀ ਆ ਆਹ। ਬਾਕੀ ਬਾਈ ਨਾਲ ਆਪਾਂ ਸਾਰੀ ਗੱਲਬਾਤ ਚ ਡਿਟੇਲ ਚ ਪੁੱਛਾਂਗੇ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਝੋਟੀ ਬਹੁਤ ਸੋਹਣੀ ਹੈ ਵੀ। ਤੇ ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ?
ਹਰਪ੍ਰੀਤ। ਪਿੰਡ ਪਿੰਡ ਕਿਹੜਾ ਬਾਈ ਦਾ?
ਕੋਟੜਾ ਬਈ।
ਕੋਲੜਾ, ਕੋੜਿਆਂ ਵਾਲਾ ਆ ਕਾ ਭਿੱਖੀ ਲਵੇ ਜਿਹੜਾ। ਠੀਕ ਆ, ਜ਼ਿਲ੍ਹਾ ਮਾਨਸਾ ਪੈਂਦਾ। ਠੀਕ ਆ। ਕੈ ਪਸ਼ੂ ਲੈ ਕੇ ਆਏ ਬਾਈ ਅੱਜ ਮੰਡੀ ਤੇ?
ਇਹ ਇਕੱਲੀ ਮੈਸੀ ਹੈ ਬਈ।
ਕੱਲੀ ਮੈਂਸ ਹੀ ਆ। ਕਰਦੀ ਆ ਕਿ ਵਪਾਰ ਦਾ ਕੰਮ ਆ?
ਵਪਾਰ ਦਾ।
ਵਪਾਰ ਦਾ ਗਾ। ਠੀਕ ਆ। ਕਿੰਨੇ ਸੂਏ ਸੂਈ ਆ ਬਾਈ ਇਹ?
ਇਹ ਦੂਜੇ ਸੂਏ ਸੂਈ
ਦੂਜੇ ਸੂਏ। ਬੱਚਾ ਮਗਰ ਇਹ ਕੱਟੀ ਆ?
ਕੱਟੀ ਹੈ।
ਠੀਕ ਆ। ਕਾਹ ਦਿਨ ਹੋ ਗਏ ਸੂਈ ਨੂੰ?
ਵੀਹ ਦਿਨ ਹੋ ਗਏ ਬਈ।
ਵੀਹ ਦਿਨ ਹੋ ਗਏ। ਬਾਈ ਕ- ਦੁੱਧ ਦੀ ਗੱਲ ਕਰੀਏ ਹਰਪ੍ਰੀਤ, ਕਿੰਨਾ ਗਾ?
ਦੁੱਧ ਬਈ ਕਹਿਣ ਨੂੰ ਕਿੰਨਾ ਕਹੀ ਜਾਵੇ, ਚੌਦਾਂ ਲੀਟਰ ਤਿਆਰ ਹੈ।
ਚੌਦਾਂ ਕਿਲੋ ਜਮਾ ਤਿਆਰ ਆਗਾ, ਤਸੱਲੀ ਵਾਲਾ। ਠੀਕ ਆ। ਮੰਨ ਲਓ ਦੋ ਡੰਗ ਤਸੱਲੀ ਕਰਕੇ ਲਿਜਾ ਸਕਦਾ?
ਦੋ ਡੰਗ, ਚਾਰ ਡੰਗ ਤਸੱਲੀ ਕਰ ਸਕਦੇ।
ਠੀਕ ਆ। ਲੈ ਵੀ ਦੋਸਤੋ, ਬਾਈ ਕਹਿੰਦਾ ਚੌਦਾਂ ਕਿਲੋ ਤਿਆਰ ਹੈਗਾ, ਦੋ ਤਿੰਨ ਡੰਗ ਤਸੱਲੀ ਕਰਕੇ ਵੀ ਤੁਸੀਂ ਖਰੀਦ ਸਕਦੇ ਹੋ। ਬਾਕੀ ਦੇ ਥਣ ਹਵਾਨਾ ਆਰਡਰ ਆਰਡਰ ਤੁਸੀਂ ਦੇ ਸਕਦੇ ਹੋ, ਗੈਪ ਗੂਪ ਪੂਰਾ ਗਾ ਥਣਾਂ ਦਾ, ਸਾਈਜ਼ ਵੀ ਸੋਹਣਾ ਗਾ ਥਣਾਂ ਦਾ। ਤੇ ਬਾਕੀ ਦੇ ਦੂਜੇ ਸੂਏ ਸੂਈ ਹੋਈ ਆ, ਮਗਰ ਕੱਟੀ ਹੈਗੀ। ਪਿੰਡ ਕੋਲੜਾ ਤੇ ਜ਼ਿਲ੍ਹਾ ਮਾਨਸਾ ਪੈ ਜਾਂਦਾ, ਭਿੱਖੀ ਕੋਲੇ ਰਹਿ ਜਾਂਦਾ ਪਿੰਡ। ਤੇ ਬਾਈ ਰੇਟ ਦੀ ਗੱਲ ਕਰੀਏ ਹੁਣ, ਰੇਟ ਕਿੰਨਾ ਕਰਤਾ ਇਹਦਾ?
ਰੇਟ ਇਹਦਾ ਇੱਕ ਵੀਹ ਕਰਦੇ ਆ।
ਇੱਕ ਲੱਖ ਵੀਹ ਹਜ਼ਾਰ ਆ। ਲੈਣ ਦੇਣਾ?
ਲੈਣ ਦੇਣ ਇੱਕ ਪੰਦਰਾਂ ਦੇ।
ਇੱਕ ਪੰਦਰਾਂ। ਨੰਬਰ ਬੋਲ ਦਿਓ ਬਾਈ ਆਪਣਾ।
ਇਕਿਆਸੀ ਚਾਰ ਸੌ ਚੌਂਹਠ ਜ਼ੀਰੋ ਸੈਂਤੀ ਇੱਕੀ।
ਇਕਿਆਸੀ ਚਾਰ ਸੌ ਚੌਂਹਠ ਜ਼ੀਰੋ ਸੈਂਤੀ ਇੱਕੀ। ਤੇ ਬਾਈ ਜਿਹੜੀ ਉਹ ਦੂਜੇ ਨੰਬਰ ਤੇ ਖੜੀ ਹੈ ਝੋਟੀ, ਉਹਦੀ ਕੀ ਡਿਟੇਲ ਆ ਗਈ? ਲੈ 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 ਤੋਰ, ਕਿਹੜੀ ਤੋਰਦਾ? ਲੈ ਵੀ ਇੱਕ ਆਹ ਬਾਈਆਂ ਕੋਲੇ ਝੋਟੀ ਹੈਗੀ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਇਹਦੀ ਵੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਹੈਗੇ। ਇਹ ਵੀ ਤਾਜੀ ਸੂਈ ਹੋਈ ਹੈਗੀ। ਥਣ ਹਵਾਨਾ ਇਧਰੋਂ ਸਾਈਡ ਤੋਂ ਦੇਖ ਸਕਦੇ ਹੋਗੇ ਤੇ ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਅੱਸੀ। ਸ਼ਿੰਗਾਰਾ ਸਿੰਘ ਜੀ।
ਪਿੰਡ ਕਿਹੜਾ ਬਾਈ ਦਾ?
ਕੋਟੜਾ ਜੀ ਵਿਖੇ।
ਕੋਟੜਾ ਪਿੰਡ ਹੀ ਆ ਤੁਹਾਡਾ ਵੀ। ਠੀਕ ਆ ਬਾਈ, ਕਿੰਨੇ ਸੂਈ ਸੂਈ ਆ ਇਹ?
ਦੂਜੇ ਸੂਏ ਝੋਟੀ।
ਦੂਜੇ ਸੂਏ। ਤੇ ਬੱਚਾ ਕੀ ਹੈ ਮਗਰ?
ਕੱਟਾ ਜੀ।
ਮਗਰ ਕੱਟਾ ਗਾ। ਕਹਿ ਦਿਨ ਹੋ ਗਏ ਸੂਈ ਨੂੰ?
ਪੰਜ ਦਿਨ ਜੀ।
ਪੰਜ ਦਿਨ ਹੋ ਗਏ। ਬਾਈ ਦੁੱਧ ਦੀ ਗੱਲ ਕਰੀਏ, ਦੁੱਧ ਕੀ ਉਮੀਦ ਰਹੂ ਇਹ ਤੋਂ ਝੋਟੀ ਤੋਂ ਫਿਰ?
ਬਾਰਾਂ ਲੀਟਰ ਦੁੱਧ ਹੈ ਜੀ।
ਬਾਰਾਂ ਕਿਲੋ। ਠੀਕ ਆ। ਦੂਜੇ ਸੂਏ ਦੱਸਿਆ ਸੂਈ ਆ?
ਦੂਜੇ ਸੂਏ ਜੀ।
ਠੀਕ ਆ। ਤੇ ਬਾਈ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਤਾ ਫਿਰ ਇਹਦਾ?
ਇੱਕ ਪੱਚੀ ਜੀ।
ਇੱਕ ਲੱਖ ਪੱਚੀ ਹਜ਼ਾਰ।
ਹਾਂਜੀ।
ਲੈਣ ਦੇਣਾ?
ਲੈਣ ਦੇਣ ਜੀ ਇੱਕ ਪੰਦਰਾਂ।
ਇੱਕ ਪੰਦਰਾਂ। ਬਾਕੀ ਫੋਨ ਤੇ ਗੱਲਬਾਤ ਹੋ ਜਾਊਗਾ ਨਾ?
ਠੀਕ ਹੈ ਜੀ।
ਨੰਬਰ ਬੋਲ ਦਿਓ।
ਅਠਾਨਵੇਂ ਸੱਤ ਚੁਰਾਸੀ
ਅਠਾਨਵੇਂ ਸੱਤ ਸੌ ਚੁਰਾਸੀ ਦਸ ਅੱਠ ਸੌ ਪੰਤਾਲੀ।
ਦਸ ਅੱਠ ਸੌ ਪੰਤਾਲੀ। ਹਾਂ।
ਠੀਕ ਆ। ਲੈ ਵੀ ਬਾਈ ਦਾ ਇਹ ਨੰਬਰ ਆਗਾ, ਜੇ ਕਿਸੇ ਭਰਾ ਨੇ ਆਹ ਝੋਟੀ ਲੈਣੀ ਹੋਈ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ। ਪਿੰਡ ਕੋਲੜਾ, ਜ਼ਿਲ੍ਹਾ ਮਾਨਸਾ। ਠੀਕ ਹੈ ਜੀ। ਉਹ ਬਾਈ ਆਪਾਂ ਤੁਹਾਨੂੰ ਇੱਕ ਮੱਝ ਤੋਰ ਕੇ ਦਿਖਾਉਣੇ ਆਗੇ, ਆਰਡਰ ਆਰਡਰ ਚੈੱਕ ਕਰਾਉਣੇ ਆ ਇਹਦਾ, ਦੇਖੋ ਤੁਸੀਂ ਹਨਾ। ਤੇ ਬਹੁਤ ਸੋਹਣਾ ਆਰਡਰ ਲਿਆ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ ਇਧਰੋਂ ਸਾਈਡ ਤੋਂ ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ। ਲੰਮੇ ਲੰਮੇ ਥਣ ਆ। ਬਾਕੀ ਡਿਟੇਲ ਚ ਆਪਾਂ ਬਾਈ ਤੋਂ ਸਾਰੀ ਡਿਟੇਲ ਲੈ ਕੇ ਦੇਵਾਂਗੇ ਤੁਹਾਨੂੰ, ਤੁਹਾਨੂੰ ਸਾਰੀ ਡਿਟੇਲ ਲੈ ਕੇ ਦੇਵਾਂਗੇ ਕਿਵੇਂ ਦੋਗੇ। ਤੇ ਬਾਕੀ ਆਪਾਂ ਬਾਈ ਨੂੰ ਸਾਰੀ ਡਿਟੇਲ ਹੋਈ ਹੋਈ ਉਹ ਵੀ ਤੁਹਾਨੂੰ ਦਿਖਾਵਾਂਗੇ, ਜੈ ਰੇਟ ਦੇ ਪਸ਼ੂ ਹੋਣਗੇ। ਬਾਕੀ ਬਾਈ ਨਾਲ।
ਵੀ ਆਹ ਦੂਜੇ ਨੰਬਰ ਆਈ ਝੋਟੀ ਦੇ, ਐ ਨਹੀਂ ਤੋੜਦੇ ਇੱਧਰ ਨਹੀਂ। ਤੇ ਆਹ ਝੋਟੀ ਜਿਹੜੀ ਕੇ ਰੇ ਆਰਡਰ ਆਰਡਰ ਦੇ ਸਕਦੇ ਬੈਕ ਸਾਈਡ ਤੋਂ, ਟਾਇਰਲੇ ਵੀ ਦੀ ਆ ਥੋੜੀ, ਬੈਕ ਸਾਈਡ ਤੋਂ ਤੁਹਾਨੂੰ ਦੀਂਦਾ ਹੋਊਗਾ। ਬਾਕੀ ਆਪਾਂ ਖੜੀ ਦਾ ਚੈੱਕ ਆਊਟ ਤੇ ਦੇ ਸਕਦੇ ਸੀ ਨਾ ਝੋਟੀ ਵੀ ਕੀ ਮਾਲ ਮੁੱਲ ਕਰਦਾ ਇਹਨਾਂ ਦਾ, ਕਿੱਥੋਂ ਤੱਕ ਦਊਗਾ ਜਾਂ ਖੜਾ ਹੋਈ।
ਜਸੂ ਠੀਕ ਆ।
ਕਿਹੜਾ ਪਿੰਡ ਆ ਬਾਈ ਦਾ? ਬਾਜੇ ਵਾਲਾ। ਜ਼ਿਲ੍ਹਾ ਕਿਹੜਾ ਪੈਂਦਾ? ਕਿੰਨੇ ਸੂਈ ਸੂਈ ਆ ਉਹ?
ਉਹ ਤੀਜਾ ਸੂਆ ਜੀ।
ਤੀਜਾ ਸੂਆ, ਠੀਕ। ਕਿੰਨੇ ਹੋ ਗਏ? ਦੁੱਧ ਦੀ ਗੱਲ ਕਰੀ, ਹੁਣ ਦੁੱਧ ਕਿੰਨਾ ਇਸ ਟਾਈਮ ਹੋ ਗਏ?
ਗਿਆਰਾਂ ਕਿਲੋ।
ਗਿਆਰਾਂ ਕਿਲੋ। ਬੱਚਾ ਕੀ ਮਗਰ ਉਹਦੇ ਸੂਈ ਨੂੰ ਗਿਆਰਾਂ ਦੁੱਧ ਤਸੱਲੀ ਵਾਲਾ ਦੁੱਧ ਹੈਗਾ।
ਹਾਂਜੀ। ਹਾਂ ਹਾਂ।
ਠੀਕ ਆ। ਤੇ ਰੇਟ ਦੀ ਗੱਲ ਕਰੀ, ਰੇਟ ਕਰਿਆ ਉਹਦਾ?
ਹਾਂ ਜਾਂ ਨਹੀਂ?
ਹਾਂ, ਜਮਾ ਹਾਂ ਨਾ ਹੀ ਵੀ। ਠੀਕ। ਤੇ ਜੇ ਆਪਾਂ ਦੂਜੇ ਨੰਬਰ ਤੇ ਝੋਟੀ ਤੋਰੀ ਗਈ ਪਹਿਲਾਂ, ਬੱਚਾ ਇਹਦੇ ਮਗਰ ਕੀ ਕੱਟਾ ਇਹਦੇ? ਬਾਰਾਂ ਕਿਲੋ। ਇੱਕ ਪੰਦਰਾਂ ਨੱਬੇ ਪੰਜ ਸੌ ਛਿਆਸੀ।